ਜਿੱਥੇ ਕਿ ਇਹ ਲੱਗ ਰਿਹਾ ਸੀ ਕਿ ਕਿਸਾਨਾਂ ਨਾਲ ਲਗਾਤਾਰ ਜਿਹੜੀ ਸਰਕਾਰ ਮੀਟਿੰਗਾਂ ਕਰ ਰਹੀ ਹੈ ਔਰ ਅੱਜ ਚੌਥੇ ਗੇੜ ਦੀ ਮੀਟਿੰਗ ਹੈ ਔਰ ਸ਼ਾਮ ਨੂੰ 6 ਵਜੇ ਮੀਟਿੰਗ ਹੋਣੀ ਹੈ। ਉਸ ਤੋਂ ਪਹਿਲਾਂ ਡੱਲੇਵਾਲ ਨੇ ਵੀ ਜਿਹੜੀ ਇਹ ਪ੍ਰੈਸ ਵਾਰਤਾ ਕੀਤੀ, ਉਹਨਾਂ ਕਿਹਾ ਕਿ ਜਿਹੜੀਆਂ ਅੱਜ ਅਸੀਂ ਮੰਗਾਂ ਮਨਵਾਵਾਂਗੇ ਜਾਂ ਸਰਕਾਰ ਨੂੰ ਕਵਾਂਗੇ ਕਿ ਇਸ ਤੋਂ ਬਾਅਦ ਤੁਸੀਂ ਚੋਣ ਜਾਬਤੇ ਦਾ ਬਹਾਨਾ ਵੀ ਲਾਉਣਾ, ਤੇ ਸਰਕਾਰ ਜਿਹੜੇ ਬਾਰਡਰਾਂ ਤੇ ਲਗਾਤਾਰ ਡਟੇ ਹੋਏ। ਤੁਹਾਨੂੰ ਦੱਸ ਦਈਏ ਕਿ ਜਿਹੜੇ ਕਿਸਾਨ ਆ ਉਹ ਸ਼ੰਭੂ ਤੇ ਖਨੌਰੀ ਬਾਰਡਰ ਤੇ ਡਟੇ ਹੋਏ ਆ। ਇਸ ਤੋਂ ਇਲਾਵਾ ਇੰਟਰਨੈਟ ਉੱਥੇ ਪਹਿਲਾਂ ਤੋਂ ਬੰਦ ਹੈ, ਤਾਂ ਅੱਜ ਹੋਰ 7 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਇੰਟਰਨੈਟ ਉਹ ਬੰਦ ਕਰ ਦਿੱਤਾ ਗਿਆ। ਜਿਹੜੇ ਇਲਾਕੇ ਹਰਿਆਣਾ ਬਾਰਡਰ ਦੇ ਨਾਲ ਲੱਗਦੇ ਆ, ਉਹਨਾਂ ਦੇ ਵਿੱਚ ਜਿਹੜਾ 24 ਫਰਵਰੀ ਤੱਕ ਜਿਹੜਾ ਇੰਟਰਨੈਟ ਉਹ ਬੰਦ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੀ ਜੇਕਰ ਗੱਲ ਕਰੀਏ ਤਾਂ ਸ਼ੰਭੂ, ਜੁਲਕਾ, ਪਾਸੀਆਂ, ਪਾਤੜਾਂ, ਘਨੌਰ, ਦੇਵੀਗੜ੍ਹ, ਇਹਨਾਂ ਇਲਾਕਿਆਂ ਦੇ ਵਿੱਚ ਅੱਜ ਤੋਂ ਜਿਹੜੀ ਇੰਟਰਨੈਟ ਸੇਵਾ ਉਹ ਠੱਪ ਕਰ ਦਿੱਤੀ ਗਈ ਹੈ। ਮੋਹਾਲੀ ਦਾ ਜਿਹੜਾ ਲਾਡੜੂ, ਉੱਥੇ ਜਿਹੜਾ ਇੰਟਰਨੈਟ ਬੰਦ ਕਰ ਦਿੱਤਾ ਗਿਆ। ਬਠਿੰਡੇ ਦੇ ਸੰਗਤ ਦੇ ਵਿੱਚ ਜਿਹੜਾ ਇੰਟਰਨੈਟ ਉਹ ਬੰਦ ਕਰ ਦਿੱਤਾ ਗਿਆ। ਮਾਨਸਾ ਦਾ ਜਿਹੜਾ ਸਰਦੂਲਗੜ੍ਹ ਹੈ, ਉੱਥੇ ਇੰਟਰਨੈਟ ਬੰਦ ਕਰ ਦਿੱਤਾ ਗਿਆ। ਬੋਹਾ ਵਿੱਚ ਇੰਟਰਨੈਟ ਬੰਦ ਕਰ ਦਿੱਤਾ ਗਿਆ। ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਇੰਟਰਨੈਟ ਬੰਦ ਕਰ ਦਿੱਤਾ ਗਿਆ ਹੈ। ਜੇਕਰ ਸੰਗਰੂਰ ਦੀ ਗੱਲ ਕਰੀਏ ਤਾਂ ਖਨੌਰੀ ਦੇ ਵਿੱਚ ਤਾਂ ਪਹਿਲਾਂ ਹੀ ਇੰਟਰਨੈਟ ਬੰਦ ਹੈ, ਤਾਂ ਉਸ ਤੋਂ ਇਲਾਵਾ ਹੁਣ ਮੂਣਕ, ਲਹਿਰਾ, ਸੁਨਾਮ, ਛਾਜਲੀ, ਇੱਥੇ ਵੀ ਜਿਹੜਾ ਇੰਟਰਨੈਟ ਬੰਦ ਕਰ ਦਿੱਤਾ ਗਿਆ। ਤੇ ਮੁਕਤਸਰ ਸਾਹਿਬ ਦੀ ਗੱਲ ਕਰੀਏ, ਕਿਉਂਕਿ ਡੱਬਵਾਲੀ ਬਾਰਡਰ ਲੱਗਦਾ ਔਰ ਡੱਬਵਾਲੀ ਬਾਰਡਰ ਵੀ ਜਿਹੜਾ ਪੂਰੀ ਤਰੀਕੇ ਦੇ ਨਾਲ ਬੰਦ ਹੈਗਾ, ਤਾਂ ਉੱਥੇ ਕਿੱਲਿਆਂ ਵਾਲੀ ਜਿਹੜਾ ਇਲਾਕਾ ਪੰਜਾਬ ਦਾ ਹੈ, ਉੱਥੇ ਵੀ ਇੰਟਰਨੈਟ ਬੰਦ ਕਰ ਦਿੱਤਾ ਗਿਆ। ਔਰ ਇਹਨਾਂ ਗੱਲਾਂ ਤੋਂ ਜੇਕਰ ਦੇਖਣ 'ਚ ਇਹ ਲੱਗਦਾ ਕਿ ਜਿੱਥੇ ਕਿ ਅੱਜ ਉਮੀਦ ਲਗਾਈ ਜਾ ਰਹੀ ਹੈ ਕਿ ਸਰਕਾਰ ਨਾਲ ਸਹਿਮਤੀ ਬਣੇਗੀ, ਪਰ ਇੱਕਦਮ ਜਿਹੜਾ ਇੰਟਰਨੈਟ ਇਹਨਾਂ 7 ਜ਼ਿਲ੍ਹਿਆਂ ਦੇ ਵਿੱਚ ਬੰਦ ਕਰ ਦੇਣਾ, ਉਹ ਵੀ ਬਾਰਡਰਾਂ ਦੇ ਇਲਾਕੇ ਤੇ, ਤਾਂ ਕਿਤੇ ਨਾ ਕਿਤੇ ਇਹ ਲੱਗਦਾ ਕਿ ਅੱਜ ਜਿਹੜੀ ਸਰਕਾਰ ਹੈ ਉਹ ਮੰਗਾਂ ਮੰਨਣ ਦੀ ਜਿਹੜੇ ਮੂਡ ਦੇ ਵਿੱਚ ਨਹੀਂ ਹੈਗੀ। ਕਿਤੇ ਨਾ ਕਿਤੇ ਸਰਕਾਰ ਨੂੰ ਇਹ ਲੱਗਦਾ ਕਿ ਅੱਜ ਅਸੀਂ ਜੇ ਮੰਗਾਂ ਨਾ ਮੰਨੀਆਂ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਹੈ ਉਹ ਬਾਰਡਰਾਂ ਵੱਲ ਵਧਣਗੇ। ਤਾਂ ਇਹਨਾਂ ਬਾਰਡਰਾਂ ਤੇ ਇਸੇ ਗੱਲ ਦਾ ਖਦਸ਼ਾ ਜਤਾਇਆ ਜਾ ਰਿਹਾ ਕਿ ਤਾਂ ਕਰਕੇ ਇੰਟਰਨੈਟ ਜਿਹੜਾ ਬੰਦ ਕਰ ਦਿੱਤਾ ਗਿਆ। ਬਾਕੀ ਮੀਟਿੰਗ ਜਿਹੜੀ ਉਹ ਸਾਰਾ ਕੁਝ ਤੈਅ ਕਰੂਗੀ। ਇਸ ਤੋਂ ਇਲਾਵਾ ਬਾਕੀ ਜਿਹੜੀਆਂ ਜਥੇਬੰਦੀਆਂ ਉਹ ਵੀ ਹੁਣ ਲਾਮਬੰਦ ਹੋ ਗਈਆਂ, ਉਹਨਾਂ ਦੀ ਵੀ ਅੱਜ ਮੀਟਿੰਗ ਹੈ। ਹੋ ਸਕਦਾ ਇਹ ਫੈਸਲਾ ਉਹ ਜਥੇਬੰਦੀਆਂ ਲੈ ਲੈਣ, ਕਿਉਂਕਿ ਜਿਹੜੇ ਬਾਕੀ ਦੇ ਬਾਰਡਰ ਹੈ ਜਿੱਥੋਂ ਦੀ ਹਰਿਆਣੇ ਦੇ ਵਿੱਚ ਐਂਟਰ ਹੋ ਸਕਦੇ, ਜਿਵੇਂ ਆਪਾਂ ਡੱਬਵਾਲੀ ਲਾ ਲਓ, ਡੱਬਵਾਲੀ ਜਿਹੜਾ ਫੌਜ ਵੱਲੋਂ ਬੰਦ ਕੀਤਾ ਹੋਇਆ ਪ੍ਰਸ਼ਾਸਨ ਵੱਲੋਂ, ਪਰ ਉੱਥੇ ਕਿਸਾਨ ਨਹੀਂ ਪਹੁੰਚੇ। ਤਾਂ ਬਾਕੀ ਦੀਆਂ ਜਥੇਬੰਦੀਆਂ ਨੂੰ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਜਿੱਥੇ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਕਿਹੜਾ ਕੋਈ ਸੱਦਾ ਆਇਆ ਜਾਂ ਕੋਈ ਉੱਥੇ ਹਨਾ ਵੀ ਉੱਥੇ ਕਿਹੜਾ ਕੋਈ ਡੱਲੇਵਾਲ ਜਾਂ ਪੰਧੇਰ ਦੇ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਆ, ਹਨਾ, ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਪ੍ਰੋਗਰਾਮ ਹੈ, ਤਾਂ ਤੁਸੀਂ ਕੂਚ ਕਰ ਸਕਦੇ ਹੋ। ਤੁਸੀਂ ਡੱਬਵਾਲੀ ਵੀ ਦੀ ਕੂਚ ਕਰ ਲਓ, ਹੋਰ ਜਿਹੜੇ ਬਹੁਤ ਸਾਰੇ ਇਲਾਕੇ ਜਿਹੜੇ ਹਰਿਆਣੇ ਨਾਲ ਲੱਗਦੇ ਆ ਉੱਥੋਂ ਦੀ ਤੁਸੀਂ ਕੂਚ ਕਰੋ। ਕਿਤੇ ਨਾ ਕਿਤੇ ਸਰਕਾਰ ਨੂੰ ਵੀ ਇਹ ਲੱਗਦਾ ਕਿ ਬਾਕੀ ਦੀਆਂ ਜਥੇਬੰਦੀਆਂ ਬੇਸ਼ੱਕ ਉਹਨਾਂ ਖਨੌਰੀ ਜਾਂ ਸ਼ੰਭੂ ਤੇ ਨਹੀਂ ਪਹੁੰਚਦੀਆਂ ਤਾਂ ਦੂਜੇ ਪਾਸੇ ਦੀ ਜਥੇਬੰਦੀਆਂ ਜਿਹੜੀਆਂ ਇੰਟਰ ਹਰਿਆਣੇ 'ਚ ਕਰ ਸਕਦੀਆਂ। ਇਸੇ ਕਰਕੇ ਇੰਟਰਨੈਟ ਜਿਹੜਾ ਉਹ ਖਦਸ਼ਾ ਜਤਾਇਆ ਜਾ ਰਿਹਾ ਕਿ ਬੰਦ ਕੀਤਾ ਗਿਆ। ਬਾਕੀ ਇਸ ਦੀ ਕੋਈ ਹੋਰ ਵੀ ਵਜ੍ਹਾ ਹੋ ਸਕਦੀ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਬਾਕੀ ਅੱਜ ਦੀ ਮੀਟਿੰਗ ਜਿੰਨਾ ਚਿਰ ਹੁੰਦੀ ਨਹੀਂ, ਜਿੰਨਾ ਚਿਰ ਉਹਦੇ ਵਿੱਚ ਕੋਈ ਫੈਸਲਾ ਨਹੀਂ ਆਉਂਦਾ, ਤਾਂ ਇੱਕਦਮ ਇੰਟਰਨੈਟ ਬੰਦ ਕਰ ਦੇਣਾ ਕਿਤੇ ਨਾ ਕਿਤੇ ਸਵਾਲ ਖੜ੍ਹੇ ਜ਼ਰੂਰ ਕਰਦਾ ਹੈ।